ਕਾਂਗਰਸ ਪ੍ਰਧਾਨ ਨੇ ਗੱਲ ਕਹੀ ਹੈ, ਉਹ ਤੁਹਾਨੂੰ ਕਿਵੇਂ ਲੱਗਦੀ ਹੈ? ਖਾਸ ਕਰਕੇ ਕਹਿੰਦੇ ਜੇ ਨਾ ਟਲੇ ਤਾਂ ਫਿਰ ਟੀਕਾ ਲਾਉਣਾ ਵੀ ਆਉਂਦਾ।
ਇਹ ਚੀਜ਼ ਹਜਮ ਨਹੀਂ ਆ ਰਹੀ ਬੜੇ ਵੱਡੇ ਲੋਕਾਂ ਨੂੰ, ਇਹ ਵੀ ਨੇ ਵਿੱਚ। ਜਿਹੜਾ ਬੰਦਾ 15,000 ਦਾ ਇਕੱਠ ਕਰ ਸਕਦਾ ਹੈ, ਉਹ ਵੀ 3 ਦਿਨਾਂ ਦੇ ਅਲਟੀਮੇਟਮ ਤੇ, ਉਹਦੇ 'ਚ ਜਾਨ ਹੈ।
ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਫਿਰ ਕੀ ਇਹ ਗੱਲ ਸਮਝ ਨਹੀਂ ਆ ਰਹੀ? ਉਹ ਤਾਂ ਇਹ ਕਹਿ ਰਿਹਾ ਜਿਹੜਾ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰੇਗਾ ਅਸੀਂ ਤੇ ਕਾਰਵਾਈ ਕਰਾਂਗੇ।
ਛੇਤੀ ਛੇਤੀ ਪੱਗ ਬੰਨ੍ਹ ਲਈ, ਕਿਤੇ ਮੁੱਖ ਮੰਤਰੀ ਦੀ ਸੀਟ ਤੋਂ ਨਾ ਰਹਿ ਜਾ। ਲੋਕਾਂ ਨੂੰ ਪਤਾ ਹੈ ਕਿ ਬਾਡੀ ਦਾ ਇਲਜ਼ਾਮ ਕਿਤੇ ਲੱਗਦਾ ਹੈ। ਖੁਸ਼ਹਾਲ ਪਰਿਵਾਰ ਹੈ ਜਿਹੜਾ ਉਹ ਖੁਦਕੁਸ਼ੀ ਕਰ ਗਿਆ, ਲੋਕਾਂ ਨੂੰ ਪਤਾ ਹੈ ਇਸ ਗੱਲ ਦਾ।
ਉਹਨਾਂ ਨੇ ਟਿੱਪਣੀ ਕੀਤੀ ਕਿ ਕਦੇ 75-25 ਕਹਿ ਦੇਣਾ, 80-20 ਕਹਿ ਦੇਣਾ, ਇਹਦੇ ਨਾਲ ਗੱਲ ਨਹੀਂ ਬਣਦੀ।
ਪੰਜਾਬ ਦਾ ਜਿਹੜਾ ਇੱਕ ਇੱਕ ਬੱਚਾ ਹੈ, ਜਿਹੜਾ ਅੱਜ ਪੰਜਾਬ ਨੂੰ ਸਮਝਦਾ ਹੈ, ਉਹਨੂੰ ਪਤਾ ਹੈ 75-25 ਤੇ 80-20 ਕੀ ਹੈ।
ਤੁਹਾਡੇ ਹਿਸਾਬ ਨਾਲ 80-20 ਕੌਣ ਹੈ ਤੇ ਕੀ ਹੈ?
ਰਾਤ ਨੂੰ ਥੱਲੇ ਪੈ ਕੇ ਕਹਿੰਦਾ ਮੈਨੂੰ ਨਾ ਫੜਿਓ ਜੀ। ਕਿਹੜੇ ਲੋਕ ਜਾ ਜਾ ਕੇ ਰਾਤ ਨੂੰ ਟੋਪੀਆਂ ਲਾਹ ਕੇ ਗੋਡਿਆਂ 'ਚ ਰੱਖ ਕੇ ਕਹਿੰਦੇ ਨੇ ਕਿ ਜੀ ਮੈਨੂੰ ਵੀ ਸਿਆਸਤ ਕਰ ਲੈਣ ਦਿਓ, ਮੈਂ ਤੁਹਾਡਾ ਆਪਣਾ ਹੀ ਆ। ਕਿਰਦਾਰ ਹੈ ਇਹਨਾਂ ਕੋਲੇ ਕਿਸੇ ਕੋਲੇ? ਜਦੋਂ ਕੋਈ ਪ੍ਰਧਾਨ ਬਣਦਾ ਤਾਂ ਵੀਕ ਸ਼ੇਪ ਦੀਆਂ ਚੱਪਲਾਂ 'ਚ ਵੀ ਪਹੁੰਚ ਜਾਂਦੇ ਨੇ, ਉਦੋਂ ਗੱਡੀ ਵੀ ਚਲਾਉਣ ਲੱਗ ਜਾਂਦੇ ਨੇ, ਉਦੋਂ ਹਾਂਜੀ ਸਰ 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 ਤੁਹਾਡਾ ਬੱਚਾ ਸਿੱਧੂ ਮੂਸੇਵਾਲੇ ਦੀ ਮੌਤ ਦਾ ਸੌਦਾ ਕੀਤਾ, ਉਹਦਾ ਸੰਸਕਾਰ ਕਰਾਇਆ, ਉੱਥੇ ਜਿਪਸੀਆਂ ਆਈਆਂ ਤੁਹਾਡੀ ਸਿਕਿਉਰਿਟੀ ਦੀਆਂ। ਕੀ ਸਿੱਧੂ ਮੂਸੇਵਾਲੇ ਤੋਂ ਪੈਸੇ ਲਿੱਤੇ ਗਏ ਨੇ? ਤੁਸੀਂ ਨਕਾਰੋ। ਹਾਈ ਕਮਾਂਡ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਐਪਰੀਸ਼ੀਏਟ ਕਰ ਰਹੀ ਹੈ।
ਫਿਰ ਉਹਨਾਂ ਨੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਿਉਂ ਲਾਇਆ ਹੋਇਆ?
10 ਐਮਐਲਏ ਲਿਖ ਕੇ ਚਿੱਠੀ ਦੇ ਨੇ ਸਾਡਾ ਪ੍ਰਧਾਨ ਕਮਜ਼ੋਰ ਹੈ।
ਕੱਲ੍ਹ ਨੂੰ ਫਿਰ ਉਹ ਤੁਹਾਡੇ ਤੇ ਨਜ਼ਰ ਰੱਖਣਗੇ ਪੂਰੀ ਕਿ ਕਿਤੇ ਇਹ ਆ ਗਿਆ ਬੰਦਾ ਅੱਗੇ ਨਾ ਤਾਂ ਫਿਰ ਅਸੀਂ ਨਹੀਂ ਬਖਸ਼ਣਾ।
ਦੇ ਦਿਓ ਸਜ਼ਾ, ਕੀ ਕਰ ਸਕਦੇ ਹੋ? ਕਿਸੇ ਤੋਂ ਮਰਾ ਦਿਓਗੇ, ਕਿਸੇ ਤੋਂ ਗੋਲੀ ਮਰਾ ਦਿਓਗੇ, ਜਾਂ ਜਾਂਦੇ ਆਉਂਦੇ ਮੇਰਾ ਤਾਂ ਕੋਈ ਨੁਕਸਾਨ ਕਰ ਦਿਓਗੇ, ਇਹੀ ਹੋ ਸਕਦਾ ਹੈ। ਹੋਰ ਅੱਜ ਕੱਲ੍ਹ ਤਾਂ ਕੁਝ ਹੋਇਆ ਹੈ ਨਹੀਂਗਾ ਹੋਰ।
ਅੱਜ ਕੱਲ੍ਹ ਕਾਂਗਰਸ ਦੀ ਸਿਆਸਤ, ਖਾਸ ਕਰਕੇ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਕਾਫੀ ਕੁਝ ਚੱਲ ਰਿਹਾ ਹੈ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦਾ ਪਹੀਆ ਰੁੜਦਾ ਜਾ ਰਿਹਾ, ਦੂਜੇ ਪਾਸੇ ਕਾਂਗਰਸ ਪ੍ਰਧਾਨ ਵੀ ਅੱਜ ਪਹਿਲੀ ਵਾਰ ਬੋਲੇ ਨੇ, ਜਿਸ ਦੇ ਵਿੱਚ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਇੰਨਾ ਕਮਜ਼ੋਰ ਨਾ ਸਮਝਿਓ, ਸਾਨੂੰ ਟੀਕਾ ਵੀ ਲਾਉਣਾ ਆਉਂਦਾ। ਹੋਰ ਵੀ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਕਿ ਆਉਣ ਵਾਲੇ ਸਮੇਂ 'ਚ ਜੇ ਨਾ ਉਹ ਟਲੇ ਤਾਂ ਫਿਰ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦਾ ਇੱਕ ਅੱਧੀ ਵਾਰੀ ਨਾਂ ਲਿਆ, ਬਿਨਾਂ ਨਾਮ ਲਏ ਉਹਨਾਂ ਨੇ ਕਾਫੀ ਕੁਝ ਕਹਿ ਦਿੱਤਾ। ਕੀ ਹੁਣ ਨਵਜੋਤ ਸਿੰਘ ਸਿੱਧੂ ਦੇ ਉੱਤੇ ਅਨੁਸ਼ਾਸਨੀ ਕਾਰਵਾਈ ਕੀਤੀ ਜਾ ਸਕਦੀ ਹੈ? ਕੀ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹੁਣ ਧਾਰ ਲਈ ਹੈ ਜਾਂ ਫਿਰ ਹਾਲੇ ਹੋਰ ਸਮਾਂ ਉਡੀਕਣਗੇ? ਪਰ ਇਸ ਸਾਰੇ ਦੇ ਵਿਚਾਲੇ ਇਸ ਬਾਰੇ ਸਮਝਦੇ ਕੀ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੇ ਪੱਖ ਵਿੱਚ ਨਿੱਤਰ ਰਹੇ ਨੇ, ਉਸ ਦੇ ਵਿੱਚੋਂ ਇੱਕ ਕਾਂਗਰਸ ਦੇ ਯੂਥ ਲੀਡਰ ਨੇ ਸ਼ੈਰੀ ਰਿਆੜ, ਜਿਨ੍ਹਾਂ ਦੇ ਬਾਰੇ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਹੈ, ਉਹਨਾਂ ਨਾਲ ਅੱਜ ਵੀ ਅਸੀਂ ਕਰਾਂਗੇ। ਸ਼ੈਰੀ ਜੀ, ਤੁਸੀਂ ਪਹਿਲਾਂ ਇਹ ਦੱਸੋ ਕਿ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਸਿਆਸਤ ਚੱਲ ਰਹੀ ਹੈ, ਲਗਾਤਾਰ ਲੋਕ ਮਿਲਣੀਆਂ ਦੇ ਪੋਸਟਰ ਪਾ ਦਿੱਤੇ ਜਾਂਦੇ ਆ, ਕਦੇ ਦੁਆਬੇ 'ਚ, ਕਦੇ ਮਾਲਵੇ 'ਚ, ਕਦੇ ਕਿੱਥੇ ਰੈਲੀ, ਪਰ ਜਿਹੜੀ ਕਾਂਗਰਸ ਪ੍ਰਧਾਨ ਨੇ ਗੱਲ ਕਹੀ ਹੈ ਉਹ ਤੁਹਾਨੂੰ ਕਿਵੇਂ ਲੱਗਦੀ ਹੈ? ਖਾਸ ਕਰਕੇ ਕਹਿੰਦੇ ਜੇ ਨਾ ਟਲੇ ਤਾਂ ਫਿਰ ਟੀਕਾ ਲਾਉਣਾ ਵੀ ਆਉਂਦਾ।
ਦੇਖੋ, ਪਹਿਲੀ ਗੱਲ ਤਾਂ ਤੁਹਾਨੂੰ ਸਮਝਣੀ ਪਊਗੀ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਜੇ ਕੋਈ ਕੰਮ ਕਰ ਰਹੇ ਨੇ ਤਾਂ ਕਾਂਗਰਸ ਵਾਸਤੇ ਕਰ ਰਹੇ ਨੇ, ਪੰਜਾਬ ਦੇ ਲੋਕਾਂ ਵਾਸਤੇ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਦੁਬਾਰਾ ਇੱਕ ਉਮੀਦ ਜਗਾ ਰਹੇ ਨੇ। ਕਾਂਗਰਸ ਦਾ ਵਰਕਰ ਜਿਹੜਾ ਘਰੇ ਬੈਠਾ ਸੀ, ਉਹਦੀ ਬਾਂਹ ਫੜ ਕੇ ਉਹਨੂੰ ਖੜਾ ਕਰ ਰਹੇ ਨੇ। ਤੇ ਇਹ ਜਿਹੜੀ ਇਹ ਚੀਜ਼ ਹਜਮ ਨਹੀਂ ਆ ਰਹੀ ਬੜੇ ਵੱਡੇ ਲੋਕਾਂ ਨੂੰ, ਇਹ ਇੱਕ ਇਹ ਵੀ ਨੇ ਵਿੱਚ, ਪਰ ਹੋਰ ਬੜੇ ਵੱਡੇ ਲੀਡਰਾਂ ਨੂੰ ਇਹ ਚੀਜ਼ ਹਜਮ ਨਹੀਂ ਆ ਰਹੀ ਕਿ ਇਹ ਹੋ ਕਿਵੇਂ ਰਿਹਾ। ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਰੈਲੀ ਕਰਨਗੇ ਅਨਾਉਂਸ ਤੇ ਉਹ ਨਹੀਂ ਹੋਊਗੀ, ਕਿਉਂਕਿ ਮਹਿਰਾਜ ਦੇ ਵਿੱਚ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਘੋੜੇ ਕੁੱਤਿਆਂ ਦੀਆਂ ਰੇਸਾਂ ਰਖਾਈਆਂ ਗਈਆਂ, ਇੱਕ ਪੈਰਲਲ ਰੈਲੀ ਆਪਦੇ ਦੋਸਤ ਨੂੰ ਕਹਿ ਕੇ, ਜਿਹਦੇ ਪੈਰਾਂ 'ਚ ਡਿੱਗਦੇ ਨੇ ਉਹਨੂੰ ਦੋਸਤ ਨੂੰ ਕਹਿ ਕੇ ਪੈਰਲਲ ਰੈਲੀ ਮੌੜ 'ਚ ਰਖਾਈ ਗਈ। ਉਹਦੇ ਬਾਵਜੂਦ ਉੱਥੇ 10 ਤੋਂ 15 ਹਜ਼ਾਰ ਬੰਦੇ ਦਾ ਇਕੱਠ। ਫੇਰ ਬਠਿੰਡੇ ਰੱਖੀ ਗਈ, ਉਹ ਲਾਡੀ ਜੀ ਨੇ ਉਹ ਵੀ ਸਕਸੈਸਫੁਲ ਕਰਤੀ। ਕੱਲ ਵਾਲੀ ਇਹਨਾਂ ਨੂੰ ਪਤਾ ਵੀ ਨਹੀਂ ਸੀ ਬੰਟੀ ਘੋੜਿਆਂ ਵਾਲਾ ਹੈ ਕੌਣ ਹੈ। ਜਦੋਂ 92 ਦੇ ਵਿੱਚ ਬੰਟੀ ਘੋੜਿਆਂ ਵਾਲੇ ਨੇ ਕਾਂਗਰਸ ਜੁਆਇਨ ਕੀਤੀ ਸੀ, ਉਹਨੇ ਸੋਚਿਆ ਸੀ ਸ਼ਾਇਦ ਮੇਰਾ ਕਾਂਗਰਸ ਦੇ ਵਿੱਚ ਇੱਕ ਉਜਵਲ ਭਵਿੱਖ ਹੈ, ਸ਼ਾਇਦ ਮੈਂ ਬਹੁਤ ਵੱਡਾ ਲੀਡਰ ਬਣ ਜਾਊਂਗਾ। ਪਰ ਅੱਜ ਤੱਕ 2023 ਤੱਕ ਉਹ ਕਹਿੰਦਾ ਮੈਨੂੰ ਯੂਜ਼ ਕੀਤਾ ਗਿਆ, ਬੰਟੀ 500 ਬੰਦਾ ਲਿਆਈ, ਬੰਟੀ 400 ਬੰਦਾ ਲਿਆਈ, ਬੰਟੀ ਅੱਜ ਇੱਥੇ ਜਾਣਾ ਤਿਆਰ ਰਹੀਂ। ਬਸ ਇਹ ਤੋਂ ਬਿਨਾ ਬੰਟੀ ਨੂੰ ਹੋਰ ਕੋਈ ਗੱਲ ਹੀ ਨਹੀਂ, ਕੋਈ ਰੈਕੋਗਨਾਈਜੇਸ਼ਨ ਨਹੀਂ ਬੰਟੀ ਦੀ, ਕਿਤੇ ਨਾਮ ਨਹੀਂ, ਕਿਤੇ ਬੋਰਡ ਤੇ ਨਾਮ ਨਹੀਂ, ਕੋਈ ਅਹੁਦਾ ਨਹੀਂ। ਪਰ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਕੀ ਕੀਤਾ? ਬੰਟੀ ਦੀ ਬਾਂਹ ਫੜ ਕੇ ਲੋਕਾਂ ਨੂੰ ਦੱਸਿਆ ਕਿ ਇਹ ਤੁਹਾਡਾ ਲੀਡਰ ਹੈ, ਇਹਦੇ 'ਚ ਜਾਨ ਹੈ। ਜਿਹੜਾ ਬੰਦਾ 15,000 ਦਾ ਇਕੱਠ ਕਰ ਸਕਦਾ ਹੈ, ਉਹ ਵੀ 3 ਦਿਨਾਂ ਦੇ ਅਲਟੀਮੇਟਮ ਤੇ, ਉਹਦੇ 'ਚ ਜਾਨ ਹੈ, ਉਹ ਕਾਂਗਰਸ ਦਾ ਸੱਚਾ ਸਿਪਾਹੀ ਹੈ।
ਤੁਸੀਂ ਤਾਂ ਕਹਿੰਦੇ ਆ ਕਿ ਕਾਂਗਰਸ ਨਵਜੋਤ ਸਿੰਘ ਸਿੱਧੂ ਵਰਕਰਾਂ ਨੂੰ, ਪੁਰਾਣਿਆਂ ਨੂੰ ਮੁੜ ਖੜਾ ਕਰਨ ਦੇ ਲਈ ਕੰਮ ਕਰ ਰਹੇ ਨੇ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਫਿਰ ਕੀ ਇਹ ਗੱਲ ਸਮਝ ਨਹੀਂ ਆ ਰਹੀ? ਉਹ ਤਾਂ ਇਹ ਕਹਿ ਰਿਹਾ ਜਿਹੜਾ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰੇਗਾ ਅਸੀਂ ਤੇ ਕਾਰਵਾਈ ਕਰਾਂਗੇ।
ਦੇਖੋ, ਇਨਸਿਕਿਉਰਿਟੀਜ਼ ਨੇ ਛੇਤੀ ਛੇਤੀ ਪੱਗ ਬੰਨ ਲਈ ਵੀ ਮੈਂ ਵੀ ਜੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਅੱਜ ਤੱਕ ਹੋਇਆ ਉਹ ਸਿੱਖ ਹੋਇਆ, ਪੱਗ ਬੰਨ ਲਈ ਫਟਾਫਟ ਵੀ ਮੈਂ ਕਿਤੇ ਮੁੱਖ ਮੰਤਰੀ ਦੀ ਸੀਟ ਤੋਂ ਨਾ ਰਹਿ ਜਾ। ਐ ਨਹੀਂ ਹੁੰਦਾ। ਲੋਕਾਂ ਨੂੰ ਗਰਾਊਂਡ ਰਿਐਲਿਟੀ ਪਤਾ ਹੈ, ਲੋਕਾਂ ਨੂੰ ਜਿਹੜੇ ਇਲਜ਼ਾਮ ਲੱਗਦੇ ਨੇ ਉਹ ਪਤਾ ਹੈ, ਲੋਕਾਂ ਨੂੰ ਪਤਾ ਹੈ ਕਿ ਬਾਡੀ ਦਾ ਇਲਜ਼ਾਮ ਕਿਤੇ ਲੱਗਦਾ ਹੈ, ਗੁਜਰਾਤ ਦੇ ਟਿਕਟਾਂ ਦਾ ਇਲਜ਼ਾਮ ਕਿਤੇ ਲੱਗਦਾ ਹੈ। ਲੋਕਾਂ ਨੂੰ ਪਤਾ ਹੈ ਕਿਹਦਾ ਨਾਮ ਲਿਖ ਕੇ ਇੱਕ ਬਹੁਤ ਖੁਸ਼ਹਾਲ ਪਰਿਵਾਰ ਹੈ ਜਿਹੜਾ ਉਹ ਖੁਦਕੁਸ਼ੀ ਕਰ ਗਿਆ। ਲੋਕਾਂ ਨੂੰ ਪਤਾ ਹੈ ਇਸ ਗੱਲ ਦਾ।
ਇਸ ਗੱਲ ਦੇ ਵਿੱਚ ਅੱਜ ਉਹਨਾਂ ਨੇ ਇਹਦੇ ਤੇ ਵੀ ਬੋਲਿਆ, ਉਹਨਾਂ ਨੇ ਟਿੱਪਣੀ ਕੀਤੀ ਕਿ ਕਦੇ 75-25 ਕਹਿ ਦੇਣਾ, 80-20 ਕਹਿ ਦੇਣਾ, ਇਹਦੇ ਨਾਲ ਗੱਲ ਨਹੀਂ ਬਣਦੀ। ਉਹ ਕਹਿੰਦੇ ਕਿ ਗੱਲ ਖੁੱਲ ਕੇ ਤੱਥਾਂ ਦੇ ਆਧਾਰ ਨਾਲ ਦੱਸਣ, ਐਵੇਂ ਨਾ ਲਾਣ ਇੱਧਰ ਉੱਧਰ ਦੀਆਂ ਗੱਲਾਂ ਕਰਨ।
ਪੰਜਾਬ ਦਾ ਜਿਹੜਾ ਇੱਕ ਇੱਕ ਬੱਚਾ ਹੈ ਜਿਹੜਾ ਅੱਜ ਪੰਜਾਬ ਨੂੰ ਸਮਝਦਾ ਹੈ, ਉਹਨੂੰ ਪਤਾ ਹੈ 75-25 ਤੇ 80-20 ਕੀ ਹੈ।
ਉਹਨੂੰ ਪਤਾ ਹੈ ਕਿ ਪੰਜਾਬ ਮੁੜ ਸੁਰਜੀਤ ਕੌਣ ਕਰੂਗਾ, ਕਿਹਦੇ ਕੋਲ ਏਜੰਡਾ ਹੈ।
ਤੁਹਾਡੇ ਹਿਸਾਬ ਨਾਲ 80-20 ਕੌਣ ਹੈ ਤੇ ਕੀ ਹੈ?
ਦੇਖੋ, ਇਹ ਸਭ ਨੂੰ ਪਤਾ ਹੈ। ਸਰਦਾਰ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ 80 ਵੀ ਰਾਤ ਨੂੰ ਥੱਲੇ ਪੈ ਕੇ ਕਹਿੰਦਾ ਮੈਨੂੰ ਨਾ ਫੜਿਓ ਜੀ। ਇਹ ਕਿ ਕੋਈ ਬੱਚੇ ਨੂੰ, ਕਿਸੇ ਨੂੰ ਇਹ ਕੋਈ ਰੋਟੀ ਨੂੰ ਚੋਚੀ ਕਹਿੰਦਾ? ਸਭ ਨੂੰ ਪਤਾ ਹੈ ਕੀ ਹੈ, ਕਿੰਨਾ ਦੀ ਅੱਟੀ ਸੱਟੀ ਹੈ, ਕਿੰਨਾ ਕਿਹੜੇ ਲੋਕ ਜਾ ਜਾ ਕੇ ਰਾਤ ਨੂੰ ਟੋਪੀਆਂ ਲਾਹ ਕੇ ਗੋਡਿਆਂ 'ਚ ਰੱਖ ਕੇ ਕਹਿੰਦੇ ਨੇ ਕਿ ਜੀ ਮੈਨੂੰ ਵੀ ਸਿਆਸਤ ਕਰ ਲੈਣ ਦਿਓ, ਮੈਂ ਤੁਹਾਡਾ ਆਪਣਾ ਹੀ ਆ। ਪੰਜਾਬ ਨਾਲ ਖੜਨ ਦੀ ਲੋੜ ਹੈ, ਸੱਚਾਈ ਦੀ ਲੋੜ ਹੈ, ਇਮਾਨਦਾਰੀ ਦੀ ਲੋੜ ਹੈ, ਨੈਤਿਕਤਾ ਦੀ ਲੋੜ ਹੈ, ਕਿਰਦਾਰ ਦੀ ਲੋੜ ਹੈ। ਕਿਰਦਾਰ ਹੈ ਇਹਨਾਂ ਕੋਲੇ? ਕਿਸੇ ਕੋਲੇ? ਕਿਸੇ ਕੋਲੇ ਉਹ ਕਿਤੇ ਜਦੋਂ ਕੋਈ ਪ੍ਰਧਾਨ ਬਣਦਾ ਤਾਂ ਵੀਕ ਸ਼ੇਪ ਦੀਆਂ ਚੱਪਲਾਂ 'ਚ ਵੀ ਪਹੁੰਚ ਜਾਂਦੇ ਨੇ, ਉਦੋਂ ਗੱਡੀ ਵੀ ਚਲਾਉਣ ਲੱਗ ਜਾਂਦੇ ਨੇ, ਉਦੋਂ ਹਾਂਜੀ ਸਰ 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 ਤੁਹਾਡਾ ਬੱਚਾ ਸਰ ਸਰ, ਇੱਕ ਲਾਈਨ ਦੇ ਵਿੱਚ ਤਿੰਨ ਵਾਰੀ ਸਰ। ਤੇ ਇਸ ਵਕਤ ਤੁਸੀਂ ਕਹਿੰਦੇ ਹੋ ਕਿ ਕੋਈ ਗੱਲ ਨਹੀਂ, ਟੀਕਾ ਵੀ ਭਰੂਗਾ। ਟੀਕਾ ਉਦੋਂ ਕਿਉਂ ਨਾ ਭਰਿਆ ਜਦੋਂ ਕਵਲਜੀਤ ਬਰਾੜ ਕਹਿੰਦਾ ਕਿ ਤੁਸੀਂ ਸੌਦਾ ਕੀਤਾ? ਕਿ ਟੀਕਾ ਉਦੋਂ ਕਿਉਂ ਨਾ ਭਰਿਆ ਜਦੋਂ ਕਵਲਜੀਤ ਬਰਾੜ ਨੇ ਸਰੇਆਮ ਇਹ ਗੱਲ ਕਹੀ ਕਿ ਤੁਸੀਂ ਸਿੱਧੂ ਮੂਸੇਵਾਲੇ ਦੀ ਮੌਤ ਦਾ ਸੌਦਾ ਕੀਤਾ, ਉਹਦਾ ਸੰਸਕਾਰ ਕਰਾਇਆ, ਉੱਥੇ ਜਿਪਸੀਆਂ ਆਈਆਂ ਤੁਹਾਡੀ ਸਿਕਿਉਰਿਟੀ ਦੀਆਂ? ਫਿਰ ਤੁਸੀਂ ਨਕਾਰ ਦਿਓ ਇਹ ਚੀਜ਼ਾਂ, ਤੁਸੀਂ ਨਕਾਰ ਦਿਓ, ਤੁਸੀਂ ਕਹਿ ਦਿਓ ਕਿ ਨਹੀਂ ਆਈਆਂ, ਤੁਸੀਂ ਕਹਿ ਦਿਓ ਕਿ ਇਹ ਉੱਥੇ ਜੇ ਸਿੱਧੂ ਵਾਲੇ ਮੂਸੇ ਵਾਲੇ ਤੋਂ ਪੈਸੇ ਲੈਣ ਦੇ ਕਿਸੇ ਤੇ ਇਲਜ਼ਾਮ ਲੱਗਦੇ ਨੇ, ਜੇ ਕੋਈ ਕਹਿੰਦਾ ਹੈ ਕਿ ਸਿੱਧੂ ਮੂਸੇ ਵਾਲੇ ਤੋਂ ਪੈਸੇ ਲਿੱਤੇ ਗਏ ਨੇ, ਤੁਸੀਂ ਨਕਾਰੋ।
ਪਰ ਇਕੱਲੇ ਇਲਜ਼ਾਮ ਤਾਂ ਇੱਕ ਨੇਤਾ ਦੀ ਛਵੀ ਖਰਾਬ ਕਰਨਗੇ ਨਾ। ਅਮਰਿੰਦਰ ਸਿੰਘ ਰਾਜਾ ਵੜਿੰਗ ਚੁਣੇ ਹੋਏ ਨੁਮਾਇੰਦੇ ਨੇ, ਨਵਜੋਤ ਸਿੰਘ ਸਿੱਧੂ ਤਾਂ ਉਹ ਵੀ ਨਹੀਂ, ਐਮਐਲਏ ਵੀ ਨਹੀਂ ਅੱਜ ਦੀ ਘੜੀ 'ਚ। ਜੇ ਇਕੱਲੇ ਐਲੀਗੇਸ਼ਨ ਹੀ ਲਾਈ ਜਾਵਾਂਗੇ, ਸਿਆਸਤ ਖੜਨੀ ਨਹੀਂ ਕਿਤੇ। ਉਧਰੋਂ ਜਵਾਬ ਦੇ ਦੇਣਗੇ, ਇਧਰੋਂ ਇੱਕ ਵਾਰ ਹੋ ਜਾਊਗਾ, ਇਹਦੇ ਨਾਲ ਗੱਲ ਤੇ ਬਣਨੀ ਨਹੀਂ।
ਤੇ ਫਿਰ ਹੋਰ ਕੀ ਚੀਕਾਂ ਮਾਰ ਰਿਹਾ ਮੇਰੇ ਭਾਈ? ਇਹੀ ਚੀਕਾਂ ਮਾਰ ਰਿਹਾ ਕਿ ਸਾਡੇ ਕੋਲ ਏਜੰਡਾ ਹੈ ਪੰਜਾਬ ਬਚਾਉਣ ਦਾ, ਸਾਡੇ ਕੋਲੇ ਇਹ ਪੰਜਾਬ ਨੂੰ ਮਾਫੀਆ ਮੁਕਤ, ਰੇਤ ਮਾਫੀਆ, ਕੇਬਲ ਮਾਫੀਆ, ਕੀ ਕਹਿੰਦੇ ਨੇ, ਮਾਫੀਆ ਤੋਂ ਮੁਕਤੀ ਹੈ। ਆਜੋ ਆਪਾਂ ਏਜੰਡੇ ਤੇ ਚੱਲੀਏ। ਏਜੰਡਾ, ਸਾਡੇ ਏਜੰਡੇ ਨੂੰ ਫੋਲੋ ਕਰ ਲਓ ਜਾਂ ਏਜੰਡੇ ਦੇ ਬਰਾਬਰ ਦਾ ਕੋਈ ਏਜੰਡਾ ਲਿਆਓ ਜਾਂ ਏਜੰਡੇ ਤੇ ਬਹਿਸ ਕਰ ਲਓ।
As a youth Congress leader Sharry Riar ਦੀ ਸਮਝ ਦੇ ਮੁਤਾਬਕ ਨਵਜੋਤ ਸਿੰਘ ਸਿੱਧੂ ਆਪਣੀ ਥਾਂ ਤੇ ਠੀਕ ਨੇ ਜਾਂ ਕਾਂਗਰਸ ਹਾਈ ਕਮਾਂਡ ਠੀਕ ਹੈ?
ਦੇਖੋ, ਹਾਈ ਕਮਾਂਡ ਦੀ ਤੁਹਾਨੂੰ ਇਹੀ ਤਾਂ ਗੱਲ ਨਹੀਂ ਪਤਾ ਪੰਜਾਬ ਵਾਲਿਆਂ ਨੂੰ। ਹਾਈ ਕਮਾਂਡ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਐਪਰੀਸ਼ੀਏਟ ਕਰ ਰਹੀ ਹੈ।
ਫਿਰ ਉਹਨਾਂ ਨੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਿਉਂ ਲਾਇਆ ਹੋਇਆ?
ਕਿਉਂ ਪਰਸੋਂ ਤੁਸੀਂ ਸੁਣਿਆ ਨਹੀਂ ਬਿਆਨ ਕਿ ਜਿਹੜਾ ਕਾਂਗਰਸ ਨੂੰ ਤਕੜਾ ਕਰਨ ਵਾਸਤੇ ਰੈਲੀ ਕਰਦਾ ਕਰੇ, ਉਹ ਕਿੱਥੋਂ ਆ ਗਿਆ ਬਿਆਨ? ਉਹ ਜੇ ਹਾਈ ਕਮਾਂਡ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਪੱਖ ਪੂਰਦੀ ਹੈ ਤਾਂ ਹੀ ਆਇਆ ਹੈ।
ਮਤਲਬ ਹਰੀ ਝੰਡੀ ਮਿਲੀ ਹੈ ਦਿੱਲੀਓਂ।
ਤੁਸੀਂ ਸਮਝੇ ਨਹੀਂ। ਫਿਰ ਕਿੱਥੋਂ ਆ ਗਿਆ ਬਿਆਨ? ਫਿਰ 10 ਐਮਐਲਏ ਲਿਖ ਕੇ ਚਿੱਠੀ ਦੇ ਨੇ ਸਾਡਾ ਪ੍ਰਧਾਨ ਕਮਜ਼ੋਰ ਹੈ, ਕਿਉਂਕਿ ਇੱਕ ਦਿਨ ਉਹ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਸਵਾਲ ਕਹਿੰਦਾ, ਕਾਰਵਾਈ ਹੋਊਗੀ, ਅਨਡਿਸਪਲਿਨ ਦੀ ਗੱਲ ਕਰਦਾ, ਦੂਜੇ ਪਾਸੇ ਕਹਿੰਦਾ ਬਈ ਕਰੋ ਰੈਲੀਆਂ ਜੇ ਕਾਂਗਰਸ ਨੂੰ ਤਕੜਾ ਕਰ ਰਹੇ ਹੋ। ਤੁਸੀਂ ਇਸ ਗੱਲ ਨੂੰ, ਇਹ ਚੀਜ਼ ਸਮਝਣੀ ਪਊਗੀ, ਇਹਨੂੰ ਐਨਾਲਾਈਜ਼ ਕਰਨਾ ਪਊਗਾ। ਗੱਲ ਇਹ ਹੈ ਕਿ ਪੰਜਾਬ ਦੇ ਲੋਕ ਸਮਝ ਚੁੱਕੇ ਨੇ, ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਕਿਰਦਾਰ ਵਾਲਾ ਇਮਾਨਦਾਰ ਬੰਦਾ ਕੌਣ ਹੈ, ਜਿਹਤੇ ਅੱਜ ਤੱਕ ਉਂਗਲ ਵੀ ਨਹੀਂ ਉੱਠੀ। 323 ਦੇ ਪਰਚੇ ਦੇ ਵਿੱਚ ਹੌਲਦਾਰ ਹਾਜ਼ਰ ਜ਼ਮਾਨਤ ਹੈ, ਉਹਨੇ 11 ਮਹੀਨੇ ਜੇਲ੍ਹ ਕੱਟੀ ਹੈ। ਉਹ ਕਿਹਦੇ ਵਾਸਤੇ? ਪੰਜਾਬ ਵਾਸਤੇ। ਜਦੋਂ BJP ਦੀ ਵੇਵ ਸੀਗੀ ਉਦੋਂ ਪੰਜਾਬ ਚੁਣਿਆ, ਜੋ ਆਪਦੀ ਰਾਜ ਸਭਾ ਛੱਡੀ, ਆਪਦੀ PCC ਦੀ ਪ੍ਰਧਾਨਗੀ ਨੂੰ ਲੱਤ ਮਾਰੀ, ਆਪਦੀ ਵਾਈਫ ਦੀ ਜੌਬ ਛਡਾਈ, ਆਪਣੇ ਬੱਚੇ ਨੂੰ AG ਲੱਗੇ ਨੂੰ ਅਗਲੇ ਦਿਨ ਅਸਤੀਫਾ ਦਵਾਇਆ। ਕਿਉਂ? ਪੰਜਾਬ ਵਾਸਤੇ। ਪੰਜਾਬ ਦੀ ਗੱਲ ਕਰਦਾ। ਅੱਜ ਵੀ ਏਜੰਡਾ ਲੈ ਕੇ ਖੜੇ ਆ। ਤੁਸੀਂ ਤੁਹਾਡਾ ਬੈਟਰ ਏਜੰਡਾ ਹੈ, ਤੁਸੀਂ ਬੈਟਰ ਏਜੰਡਾ ਦਿਓ ਸਾਨੂੰ, ਅਸੀਂ ਨਾਲ ਚੱਲਾਂਗੇ। ਮੈਂ ਕਹੂੰਗਾ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਕਿ ਇਹਨਾਂ ਦਾ ਬੈਟਰ ਏਜੰਡਾ ਹੈ, ਚਲੋ ਇਹਨਾਂ ਦੇ ਪਿੱਛੇ ਚੱਲੀਏ, ਆਪਾਂ ਪੰਜਾਬ ਬਚਾਉਣਾ, ਅਸੀਂ ਕੀ ਲੈਣਾ ਕੁਰਸੀਆਂ ਤੋਂ? ਦੇਖੋ, ਤੁਸੀਂ ਕੁਰਸੀ ਦੀ ਗੱਲ ਪਤਾ ਕਿੱਥੇ ਆਉਂਦੀ ਹੈ? ਸਾਰੇ ਕਹਿੰਦੇ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਕੁਰਸੀ ਦੀ ਗੱਲ ਹੈ, ਕੁਰਸੀ ਦੀ ਗੱਲ ਹੈ। ਐਡਮਿਨਿਸਟ੍ਰੇਟਿਵ ਪਾਵਰ ਨੂੰ ਸਮਝਣਾ ਪਊਗਾ। ਜੇ ਤੁਸੀਂ ਐਡਮਿਨਿਸਟ੍ਰੇਟਿਵ ਪਾਵਰ ਸਮਝੋਗੇ, ਫਿਰ ਉਹਦੇ ਵਿੱਚ ਜੇ ਤੁਸੀਂ ਕਿਸੇ ਦਾ ਭਲਾ ਕਰਨਾ ਹੈ, ਉਹ ਭਲਾ ਤੁਸੀਂ ਡਾਇਰੈਕਟਲੀ ਕਰ ਸਕਦੇ ਹੋ। ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਇਹ ਸਾਰੇ ਪਹਿਲਾਂ ਗੱਡੀਆਂ 'ਚ ਚੜ੍ਹ ਗਏ ਸੀ, ਉਹ ਤੋਂ ਬਾਅਦ ਉਤਰੇ ਕਿਉਂ? ਕਿਉਂਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਉਦੋਂ ਹੀ ਕਹਿਤਾ ਸੀ ਕਿ ਮੈਂ ਨਾ ਕਿਸੇ ਨੂੰ ਖਾਣ ਦੇਣਾ ਤੇ ਨਾ ਮੈਂ ਖਾਵਾਂ। ਤੇ ਇਹ ਗੱਲ ਆਪਦੇ ਪੱਲੇ ਬੰਨ੍ਹ ਲਓ। ਇਹਨਾਂ ਨੂੰ ਆਪਦੀ ਗੱਡੀਆਂ ਦੀ ਪੈ ਗਈ, ਆਪਦੇ ਫਾਰਮ ਹਾਊਸਾਂ ਦੀਆਂ ਪੈ ਗਈਆਂ, ਇਹਨਾਂ ਨੂੰ ਵੱਡੇ ਵੱਡੇ ਜਿਹੜੇ ਜਾਇਦਾਦਾਂ ਲਿੱਤੀਆਂ ਹੋਈਆਂ ਉਹਨਾਂ ਦੀ ਪੈ ਗਈ।
ਤੇ ਜਿਹੜੇ 4-5 ਸਾਬਕਾ ਵਿਧਾਇਕ ਤੇ ਇੱਕ ਮੌਜੂਦਾ ਵਿਧਾਇਕ ਸੀ ਜਿਨ੍ਹਾਂ ਨੇ ਲਿਖ ਦਿੱਤਾ ਸੀ ਕਿ ਇਹ ਗੱਲਾਂ ਠੀਕ ਨਹੀਂ ਹੈ, ਉਹਨਾਂ ਦਾ ਪ੍ਰੈਸ ਨੋਟ ਤੱਕ ਚਲਿਆ ਜਾਂਦਾ ਮੀਡੀਆ 'ਚ, ਅਗਲੇ ਦਿਨ ਖਬਰਾਂ ਵੱਡੀਆਂ ਵੱਡੀਆਂ ਛਪ ਜਾਂਦੀਆਂ। ਫਿਰ ਉਹ ਜਿਹੜੇ ਲੀਡਰ ਹੈ, ਕੀ ਉਹ ਆਪਦੀ ਸਮਝ ਮੁਤਾਬਕ ਬਿਆਨ ਨਹੀਂ ਦੇ ਰਹੇ? ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਜੇ ਹੱਕ ਵਿੱਚ ਨੇ ਜਾਂ ਉਹਨਾਂ ਨੇ ਸਮਝ ਮੁਤਾਬਕ ਉਹ ਦਿੱਤਾ ਹੋ ਸਕਦਾ?
ਦੇਖੋ, ਇਹ ਨਾ ਇੱਕ ਗੇਮ ਪਲੇ ਕੀਤੀ ਜਾਂਦੀ ਹੈ। ਘੋੜਾ ਕਿਸੇ ਦਾ ਹੁੰਦਾ, ਲਗਾਮ ਕਿਸੇ ਨੂੰ ਫੜਾਈ ਜਾਂਦੀ ਹੈ, ਇਹੀ ਸਿਆਸਤ ਹੈ। ਪਰ ਉਹਨਾਂ ਨੂੰ ਆਪ ਵੀ ਆਪਦੀ ਅਕਲ ਨੂੰ ਹੱਥ ਮਾਰਨਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਕਿੱਧਰ ਨੇ, ਪੰਜਾਬ ਦੇ ਲੋਕ ਅੱਜ ਕਿੱਧਰ ਖੜੇ ਨੇ। ਦੇਖੋ, ਇੱਕ ਵਰਕਰ ਹੈ ਸਰਦਾਰ ਨਵਜੋਤ ਸਿੰਘ ਸਿੱਧੂ, ਇੱਕ ਵਰਕਰ ਹੈ। ਇੱਕ ਵਰਕਰ ਦੇ ਹੋਣ ਦੇ ਨਾਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਸਾਰਾ ਪੰਜਾਬ ਨਾਲ ਲਾ ਲਿਆ। ਕਾਹਦੇ ਨਾਲ? ਸੱਚਾਈ ਨਾਲ, ਨੈਤਿਕਤਾ ਨਾਲ, ਏਜੰਡੇ ਨਾਲ, ਪੰਜਾਬ ਦੇ ਏਜੰਡੇ ਨਾਲ ਕਿ ਆਪਾਂ ਪੰਜਾਬ ਕਿਵੇਂ ਬਚਾਉਣਾ, ਉਹ ਏਜੰਡੇ ਨਾਲ। ਇੱਕ ਸਭ ਤੋਂ ਵੱਡਾ ਪੁਆਇੰਟ ਕਿਰਦਾਰ, ਕਿਰਦਾਰ ਸਭ ਤੋਂ ਵੱਡਾ ਪੁਆਇੰਟ ਜਿਹੜਾ ਬਹੁਤ ਘੱਟ ਲੋਕਾਂ ਕੋਲੇ ਹੁੰਦਾ। ਕਿਸੇ ਕੋਲੇ ਕਿਰਦਾਰ ਨਹੀਂ ਹੈਗਾ, ਕਿਸੇ ਕੋਲੇ ਐਡਾ ਕਿਰਦਾਰ ਨਹੀਂ ਕਿ ਉਹ ਸਰਕਾਰ 'ਚ ਰਹਿੰਦੇ ਹੋਏ 10,000 20,000 ਕਰੋੜ ਜਿਹੜਾ ਸਾਲਾਨਾ ਜਿਹੜਾ ਉੱਪਰੋਂ ਆਉਂਦਾ ਉਹਨੂੰ ਲੱਤ ਮਾਰ ਸਕੇ। ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਪਦੀ ਖੂਨ ਪਸੀਨੇ ਦੀ ਕਮਾਈ 20 ਕਰੋੜ ਰੁਪਇਆ ਸਾਲਾਨਾ ਛੱਡ ਕੇ ਪੰਜਾਬ ਚੁਣਿਆ।
ਅੱਜ ਵੀ ਆਫਰਸ ਨੇ, ਕਿਉਂ ਨਹੀਂ ਜਾਂਦੇ? ਕਹਿੰਦੇ ਮੈਂ ਪੰਜਾਬ ਲਈ ਖੜਨਾ ਹੈ।
ਜੇ ਬਾਕੀ ਕਾਂਗਰਸੀਆਂ ਵਿੱਚ ਤੇ ਨਵਜੋਤ ਸਿੰਘ ਸਿੱਧੂ 'ਚ ਇੰਨਾ ਜ਼ਿਆਦਾ ਹੀ ਫਰਕ ਹੈ, ਕੱਲ੍ਹ ਨੂੰ ਕਿਤੇ ਮੌਕਾ ਮਿਲਦਾ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਦਿੰਦੀ ਹੈ ਹਰੀ ਝੰਡੀ ਕਿ ਤੁਸੀਂ ਅੱਗੇ ਲੱਗੋ ਤੇ ਦੇਖਦੇ ਹਾਂ 2027 'ਚ ਜਾਂ 24 'ਚ ਕੀ ਬਣਦਾ। ਕੱਲ੍ਹ ਨੂੰ ਇਹ ਲੀਡਰ ਜਿਹੜੇ ਬਾਕੀ ਜਿਹੜੇ ਅੱਜ ਤੁਹਾਡੇ ਨਾਲ ਤਾਲ ਨਾਲ ਤਾਲ ਨਹੀਂ ਮਿਲਾ ਰਹੇ, ਫਿਰ ਉਹਨਾਂ ਨੂੰ ਵੀ ਕੋਈ ਨਾ ਕੋਈ ਅਹੁਦੇ ਮਿਲਣਗੇ, ਫਿਰ ਉਦੋਂ ਇਕੱਠੇ ਚੱਲਣਗੇ ਸਾਰੇ ਨਵਜੋਤ ਸਿੰਘ ਸਿੱਧੂ ਸਣੇ।
ਦੇਖੋ, ਪਹਿਲੀ ਗੱਲ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਵਿਜ਼ਨ ਹੈ ਉਹ ਕਾਂਗਰਸ ਕਲੀਨ ਕਰਨ ਦਾ ਵਿਜ਼ਨ ਹੈ। ਕਾਂਗਰਸ ਦੇ ਜਿਹੜੇ ਦਾਗੀ ਲੀਡਰ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ, ਜਿਨ੍ਹਾਂ ਸਭ ਨੂੰ ਪਤਾ ਹੈ L1 ਦੇ ਲਾਇਸੈਂਸ ਕਿਹਦੇ ਕੋਲੇ ਸੀ, ਰੇਤਾ ਕਿਹਨੇ ਖਾਧਾ, ਕਿਹਨੇ ਮਾਈਨਿੰਗ ਕੀਤੀ, ਤੇ ਸਭ ਨੂੰ ਇਹ ਵੀ ਪਤਾ ਹੈ ਕਿ ਇੱਕ ਨੰਬਰ ਦੀ ਕਮਾਈ ਕੌਣ ਕਰਦਾ ਹੈ, ਕਿਹੜੇ MLAs ਨੇ। ਸਾਰੇ ਨਹੀਂ ਹੈਗੇ, ਬਹੁਤ MLAs ਇਦਾਂ ਦੇ ਨੇ ਜਿਹੜੇ ਇਮਾਨਦਾਰ ਨੇ, ਜਿਹੜੇ ਆਪਦੇ ਪਰਿਵਾਰ ਨੂੰ ਖੂਨ ਪਸੀਨੇ ਦੀ ਕਮਾਈ ਖਵਾਉਂਦੇ ਨੇ, ਬਿਜ਼ਨਸਮੈਨ ਨੇ। ਪਰ ਕਿੰਨਾਂ ਨੇ ਠੱਗੀਆਂ ਮਾਰੀਆਂ, ਕਿੰਨਾਂ ਨੇ ਚੋਰੀਆਂ ਕੀਤੀਆਂ, ਪੰਜਾਬ ਦੇ ਯੂਥ ਦਾ, ਪੰਜਾਬ ਦੇ ਨੌਜਵਾਨਾਂ ਦਾ, ਕਿਸਾਨਾਂ ਦਾ ਪੈਸਾ ਖਾ ਗਏ, ਉਹ ਸਾਰੀਆਂ ਚੀਜ਼ਾਂ ਸਾਰਿਆਂ ਨੂੰ ਪਤਾ, ਪੰਜਾਬ ਨੂੰ ਪਤਾ, ਤੇ ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਵੀ ਪਤਾ, ਹਾਈ ਕਮਾਂਡ ਨੂੰ ਵੀ ਪਤਾ। ਪਹਿਲਾਂ ਕਲੀਨ ਕਰਾਂਗੇ, ਜਿਹੜੇ ਦਾਗੀ ਨੇ ਉਹਨਾਂ ਨੂੰ ਸਾਈਡ ਕਰਾਂਗੇ, ਉਹਨਾਂ ਦੀ ਜਗ੍ਹਾ ਤੇ ਜਿਹੜੇ ਨੌਜਵਾਨ ਮੁੰਡੇ ਨੇ ਜਾਂ ਸਮਝ ਵਾਲੇ ਨੇ, ਕਿਰਦਾਰ ਵਾਲੇ ਨੇ, ਓਨੈਸਟ ਨੇ, ਉਹ ਬੰਦਿਆਂ ਨੂੰ ਜਗ੍ਹਾ ਦੇਵਾਂਗੇ।
ਅੱਜ ਦੀ ਇਸ ਮੁਲਾਕਾਤ ਇੰਟਰਵਿਊ ਦੇ ਵਿੱਚ ਸਾਡੇ ਕੋਲ ਤਾਂ ਤੁਸੀਂ ਬੋਲ ਗਏ ਜਾਂ ਲੋਕਾਂ ਨੇ ਵੀ ਸੁਣ ਲੈਣਾ ਹੈ, ਨਵਜੋਤ ਸਿੰਘ ਸਿੱਧੂ ਦੀ ਪੱਖੀ ਸਿਆਸਤ ਕਰਨ ਵਾਲਿਆਂ ਨੇ ਵੀ ਕਹਿਣਾ ਵੀ ਵਾਹ ਬਈ ਸ਼ੈਰੀ ਰਿਆੜ ਨਜ਼ਾਰਾ ਲਿਆਤਾ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਵੀ ਤਾਂ ਨਜ਼ਰ ਪੈ ਸਕਦੀ ਆ ਨਾ ਕੱਲ੍ਹ ਨੂੰ, ਫਿਰ ਉਹ ਤੁਹਾਡੇ ਤੇ ਨਜ਼ਰ ਰੱਖਣਗੇ ਪੂਰੀ ਕਿ ਕਿਤੇ ਇਹ ਆ ਗਿਆ ਬੰਦਾ ਅੱਗੇ ਨਾ ਤਾਂ ਫਿਰ ਅਸੀਂ ਨਹੀਂ ਬਖਸ਼ਣਾ।
ਦੇਖੋ, ਨਜ਼ਰ ਤਾਂ ਹੈ ਹੀ ਹੈ, ਪਰ ਮੈਂ ਸੱਚ ਨਾਲ ਖੜਾ। ਜੇ ਮੈਨੂੰ ਸੱਚ ਬੋਲਦੇ ਹੋਏ ਕੋਈ ਸਜ਼ਾ ਮਿਲਦੀ ਹੈ, ਪੰਜਾਬ ਨਾਲ ਖੜਨ ਦੀ ਸਜ਼ਾ ਮਿਲਦੀ ਹੈ, ਜੇ ਮੈਂ ਇੱਕ ਕਿਰਦਾਰ ਵਾਲੇ ਬੰਦੇ ਨਾਲ ਖੜਨ ਦੀ ਮੈਨੂੰ ਸਜ਼ਾ ਮਿਲਦੀ ਹੈ, ਮੈਂ ਤਿਆਰ ਹਾਂ, ਦੇ ਦਿਓ ਸਜ਼ਾ। ਕੀ ਕਰ ਸਕਦੇ ਹੋ? ਕਿਸੇ ਤੋਂ ਮਰਾ ਦਿਓਗੇ, ਕਿਸੇ ਤੋਂ ਗੋਲੀ ਮਰਾ ਦਿਓਗੇ, ਜਾਂ ਜਾਂਦੇ ਆਉਂਦੇ ਮੇਰਾ ਕੋਈ ਨੁਕਸਾਨ ਕਰ ਦਿਓਗੇ, ਇਹੀ ਹੋ ਸਕਦਾ ਹੈ। ਹੋਰ ਅੱਜ ਕੱਲ੍ਹ ਤਾਂ ਕੁਝ ਹੋਇਆ ਹੈ ਨਹੀਂਗਾ। ਹੋਰ ਤੁਸੀਂ ਕੋਈ ਮੇਰਾ ਬਿਜ਼ਨਸ ਬੰਦ ਕਰਾ ਦਿਓਗੇ, ਕੋਈ ਮੈਨੂੰ ਫਾਈਨੈਂਸ਼ੀਅਲੀ ਡਾਊਨ ਕਰ ਦਿਓਗੇ, ਕੋਈ ਮੇਰੇ ਤੇ ਝੂਠਾ ਇਲਜ਼ਾਮ ਲਾ ਕੇ ਮੈਨੂੰ ਕੋਈ ਜੇਲ੍ਹ ਕਰਾ ਦਿਓਗੇ, ਇਹੀ ਕਰ ਸਕਦੇ ਨੇ। ਮੈਂ ਤਿਆਰ ਹਾਂ, ਪਰ ਮੈਂ ਪੰਜਾਬ ਦਾ ਸਾਥ ਦੇਵਾਂਗਾ, ਮੈਂ ਇਮਾਨਦਾਰ ਬੰਦੇ ਦਾ ਸਾਥ ਦੇਵਾਂਗਾ, ਮੈਂ ਕਿਰਦਾਰ ਵਾਲੇ ਦਾ ਸਾਥ ਦੇਵਾਂਗਾ, ਮੈਂ ਚੋਰਾਂ ਦਾ ਸਾਥ ਨਹੀਂ ਦਿੰਦਾ। ਮੈਂ ਜਿਹੜੇ ਪੰਜਾਬ ਨੂੰ ਖਾ ਗਏ, ਜਿਨ੍ਹਾਂ ਕੋਲੇ ਕੱਲ੍ਹ ਕੁਛ ਨਹੀਂ ਸੀ, ਅੱਜ ਵੱਡੀਆਂ ਵੱਡੀਆਂ ਗੱਡ 'ਚ ਭੱਜੇ ਫਿਰਦੇ ਨੇ, ਚੜ੍ਹੇ ਫਿਰਦੇ ਨੇ, ਮੈਂ ਉਹਨਾਂ ਦਾ ਸਾਥ ਨਹੀਂ ਦੇਵਾਂਗਾ। ਮੈਂ ਉਹ ਬੰਦੇ ਦਾ ਸਾਥ ਦੇਵਾਂਗਾ ਜਿਹਨੇ ਸਾਰਾ ਕੁਝ ਗਵਾ ਲਿਆ, ਜਿਹਨੇ ਪੰਜਾਬ ਖਾਤਰ ਖੜਨ ਖਾਤਰ ਸਭ ਕੁਝ ਗਵਾ ਲਿਆ, ਜਿਹਨੂੰ ਇਹਨਾਂ ਨੇ ਡੀਫੇਮ ਕਰਨ ਦੀ ਖਾਤਰ ਬਹੁਤ ਕੁਝ ਕਿਹਾ, ਇਲਜ਼ਾਮ ਵੀ ਲਾਤੇ, 78 ਤੋਂ 18 ਤੇ ਤੁਸੀਂ ਲਿਆਏ, ਪਰ ਕਿਸੇ ਨੇ ਨਿਗਾਹ ਨਹੀਂ ਮਾਰੀ ਵੀ ਕੀ ਉਹਦੇ ਅਸਲੀ ਕਾਰਨ ਕੀ ਸੀ, ਕਿਉਂ ਆਏ, ਕਿਹੜਾ ਅਸੀਂ CM face announce ਕੀਤਾ ਸੀ ਤੇ CM face ਦਾ ਭਾਂਜਾ ਕਿੱਥੇ ਸੀ, ਕਿਉਂ ਫਸਿਆ ਸੀ, ਕਿਹਦਾ ਸਕਾ ਭਾਈ ਆਜ਼ਾਦ ਖੜਾ ਸੀ, ਕਿਹਦਾ ਭਾਈ ਆਜ਼ਾਦ ਖੜਾ ਸੀ, ਕਿਹਦਾ ਭਾਈ BJP ਤੋਂ ਖੜਾ ਸੀ। ਕਿਸੇ ਨੇ ਇਸ ਚੀਜ਼ ਤੇ ਗੌਰ ਨਹੀਂ ਕੀਤੀ। ਗੌਰ ਕੀ ਕਰ ਰਹੇ ਹੋ? ਸਰਦਾਰ ਨਵਜੋਤ ਸਿੰਘ ਸਿੱਧੂ ਨੇ ਐਂ ਕਰਤਾ ਜੀ, ਕਿਉਂ ਕੀਤਾ?
ਪੰਜਾਬ ਵਾਸਤੇ ਸਰਦਾਰ ਨਵਜੋਤ ਸਿੰਘ ਸਿੱਧੂ ਜੇ ਐਗਰੈਸਿਵਲੀ ਬੋਲ ਰਹੇ ਸੀ, ਜੇ ਕੋਈ ਗੱਲ ਕਰ ਰਹੇ ਸੀ, ਜੇ ਕਿਸੇ ਨਾਲ ਗੁੱਸੇ ਹੋ ਰਹੇ ਸੀ, ਪੰਜਾਬ ਵਾਸਤੇ ਬਈ ਉਹਨਾਂ ਨੂੰ ਦਿਖ ਰਿਹਾ ਸੀ ਮੇਰਾ ਪੰਜਾਬ ਬਰਬਾਦ ਹੋ ਜਾਣਾ ਹੈ, 5 ਸਾਲ ਪੰਜਾਬ ਦੇ ਕਿੱਧਰ ਜਾਣਗੇ। ਅੱਜ ਉਹੀ ਗੱਲ ਹੋ ਰਹੀ ਹੈ ਨਾ, ਲੋਕਾਂ ਨੇ ਵੋਟਾਂ ਬਿਲਕੁਲ ਠੀਕ ਪਾਈਆਂ ਨੇ। ਸਰਦਾਰ ਨਵਜੋਤ ਸਿੰਘ ਸਿੱਧੂ ਵੀ ਇਹ ਕਹਿੰਦੇ ਨੇ ਲੋਕਾਂ ਨੇ ਵੋਟਾਂ ਬਿਲਕੁਲ ਠੀਕ ਪਾਈਆਂ ਸੀ 2022 ਦੇ ਵਿੱਚ, ਪਰ ਉਹਨਾਂ ਨੂੰ ਜਿਹੜੀ ਸਰਕਾਰ ਦਾ ਕਿਰਦਾਰ ਹੈ ਉਹ ਬਹੁਤ ਦੇਰ ਬਾਅਦ ਪਤਾ ਲੱਗਿਆ। ਸਰਕਾਰ ਦੇ ਜਿਹੜੇ ਨੁਮਾਇੰਦੇ ਜਿਨ੍ਹਾਂ ਨੂੰ ਆਪਾਂ ਕਦੇ ਦੇਖਿਆ ਨਹੀਂ ਸੀ, ਜਦੋਂ ਉਹ ਚੁਣੇ ਗਏ, ਉਹਨਾਂ ਨੂੰ ਜਦੋਂ ਆਪਾਂ ਵਰਤਿਆ, ਉਹਨਾਂ ਨਾਲ ਜਦੋਂ ਆਪਾਂ ਵਾਰਤਾਲਾਪ ਕੀਤਾ, ਉਹਨਾਂ ਨਾਲ ਆਪਾਂ ਨੂੰ ਮੌਕਾ ਮਿਲਿਆ ਗੱਲਬਾਤ ਕਰਨ ਦਾ ਜਾਂ ਕੰਮ ਕਰਨ ਦਾ, ਫਿਰ ਪਤਾ ਲੱਗਿਆ ਕਿ ਯਾਰ ਇਹ ਇਹਨਾਂ ਦੇ ਵਿੱਚ ਉਹ ਚੀਜ਼ ਹੈ ਹੀ ਨਹੀਂ, ਇਹ ਪਾਲਿਸੀ ਮੇਕਰਸ ਹੈ ਹੀ ਨਹੀਂ।
ਇੱਕ ਆਖਰੀ ਸਵਾਲ ਹੈ ਇਹਦੇ ਨਾਲ ਜੁੜਿਆ ਹੋਇਆ ਕਿ ਜਦੋਂ ਇਹ ਸਾਰੀਆਂ ਗੱਲਾਂ ਕਰ ਰਹੇ ਹੁੰਦੇ ਆ ਤੁਸੀਂ ਮੌਜੂਦਾ ਸਿਆਸਤ ਦੇ ਅੰਦਰ ਜੋ ਜੋ ਚੱਲ ਰਹੀਆਂ, ਉਹਦੇ 'ਚ ਕਿਤੇ ਇਹ ਘਰੇ ਬਹਿ ਕੇ ਸੋਚਿਆ ਜਾਂ ਕਿਤੇ ਵੀ ਜਾਂਦੇ ਹੁੰਦੇ ਹੋਇਆ ਵੀ ਯਾਰ ਜਿਹੜੇ ਸਵਾਲ ਅਸੀਂ, ਜਿਹੜੀ ਐਨਰਜੀ ਅਸੀਂ ਸੱਤਾ ਧਿਰ ਨੂੰ ਸਵਾਲ ਕਰਨ ਤੇ ਲਾਉਣੀ ਸੀ, ਉਹ ਆਪਸ 'ਚ ਹੀ ਉਲਝੇ ਫਿਰਦੇ?
ਸੱਤਾ ਧਿਰ ਨੂੰ ਹੀ ਸਵਾਲ ਹੋ ਰਹੇ ਨੇ। ਤੁਸੀਂ ਦੇਖੋ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਕੱਲ ਹੁਸ਼ਿਆਰਪੁਰ ਕੀ ਕਿਹਾ, ਸੱਤਾ ਧਿਰ ਨੂੰ ਸਵਾਲ ਹੋ ਰਹੇ ਨੇ ਕਿ ਜਿਹੜਾ 50,000 ਕਰੋੜ ਰੁਪਇਆ ਹੁਣ ਆਪਣਾ ਯੂਥ ਹੈ, ਜਿਹੜਾ ਯੂਥ ਬਾਹਰ ਜਾ ਰਿਹਾ, 12 ਲੱਖ ਪਾਸਪੋਰਟ ਬਣਾ ਕੇ ਯੂਥ ਬਾਹਰ ਜਾ ਰਿਹਾ, ਹਰ 1 ਲੱਖ ਕਰੋੜ ਰੁਪਏ ਦੀ ਜਾਇਦਾਦ ਉਰੇ ਵਿਕਾਊ ਹੈ ਪੰਜਾਬ ਦੇ ਵਿੱਚ, ਤੇ ਯੂਥ ਬਾਹਰ ਜਾ ਰਿਹਾ, ਕਿਹਨੂੰ ਸਵਾਲ ਨੇ? ਮੌਜੂਦਾ ਸਰਕਾਰ ਨੂੰ। ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਕਿਹਨੂੰ ਸਵਾਲ ਨੇ? ਮੌਜੂਦਾ ਸਰਕਾਰ ਨੂੰ। ਮਾਈਨਿੰਗ ਹੋ ਰਹੀ ਹੈ, ਕਿਹਨੂੰ ਸਵਾਲ ਨੇ? ਮੌਜੂਦਾ ਸਰਕਾਰ ਨੂੰ। ਪਰ ਗੱਲ ਇਹ ਹੈ ਕਿ ਜਿਹੜੇ ਤਾਂ ਵਿਧਾਨ ਸਭਾ 'ਚ ਬੈਠੇ ਨੇ ਉਹ ਤਾਂ ਚੁੱਪ ਨੇ। ਜਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਬਾਰੇ ਬੋਲਣਾ ਤਾਂ ਐਡੀ ਗਿੱਠ ਦੀ ਐਡੀ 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 ਜ਼ਬਾਨ ਹੈ, ਪਰ ਜੇ ਉੱਥੇ ਬੋਲਣਾ ਹੈ ਤੇ ਸੁਖਪਾਲ ਖਹਿਰੇ ਦੀ ਗੱਲ ਕਰਨੀ ਹੈ ਬਈ ਇਹਨੂੰ ਗਲਤ ਅੰਦਰ ਡੱਕਿਆ ਗਿਆ, ਜੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰਨੀ ਹੈ ਕਿ ਜੀ ਇਹਨਾਂ ਨਾਲ ਪੰਜਾਬ ਖੜਾ ਹੈ, ਜੇ ਸਰਕਾਰ ਨੂੰ ਸਵਾਲ ਕਰਨਾ ਹੈ ਕਿ ਤੁਸੀਂ ਮਾਈਨਿੰਗ ਕਰ ਰਹੇ ਹੋ, ਤੁਹਾਡੇ ਬੰਦੇ ਮਾਈਨਿੰਗ ਕਰ ਰਹੇ ਨੇ, ਤੁਹਾਡੀਆਂ ਪਾਲਿਸੀਆਂ ਚੰਗੀਆਂ ਨਹੀਂ ਹੈਗੀਆਂ, ਤੁਹਾਡੇ ਉਹਦੇ ਪਿੱਛੇ ਝਾਕੀਆਂ ਪਿੱਛੇ ਲੜੀ ਜਾਂਦੇ ਨੇ। ਝਾਕੀ ਤੁਸੀਂ ਮੈਨੂੰ ਦੱਸੋ, ਤੁਸੀਂ ਪੰਜਾਬ ਇਹੋ ਜਿਹਾ ਬਣਾਓ ਕਿ ਲੋਕ ਉਰੇ ਦੇਖਣ ਆਉਣ, ਝਾਕੀ ਤੋਂ ਕੀ ਲੈਣਾ? ਇਹੋ ਜਿਹਾ ਪੰਜਾਬ ਬਣਾ ਦਿਓ ਕਿ ਇੱਕ ਐਗਜ਼ਾਮਪਲ ਹੋ ਜਾਏ ਕਿ ਪੰਜਾਬ ਸਟੇਟ ਇਦਾਂ ਦੀ ਹੈ ਕਿ ਦੁਨੀਆ ਤੋਂ ਲੋਕ ਆਉਣ, ਆਲ ਓਵਰ ਵਰਲਡ ਤੋਂ ਲੋਕ ਦੇਖਣ ਆਉਣ। ਦੇਖੋ ਗੋਲਡਨ ਟੈਂਪਲ ਹੈ, ਗੋਲਡਨ ਟੈਂਪਲ ਦੀ ਝਾਕੀ ਦੀ ਲੋੜ ਹੈ ਆਪਾਂ ਨੂੰ? ਗੋਲਡਨ ਟੈਂਪਲ ਅਜੂਬਾ ਇੱਕ, ਦੁਨੀਆ ਕਿਤੋਂ ਵਰਲਡ ਦੇ ਵਿੱਚੋਂ ਹਰ ਇੱਕ ਬੰਦਾ ਗੋਲਡਨ ਟੈਂਪਲ 'ਚ ਵਿਜ਼ਿਟ ਕੀਤਾ ਹੋਇਆ। ਐਵੇਂ ਹੀ ਤੁਸੀਂ ਪੰਜਾਬ ਬਣਾਓ, ਪੰਜਾਬ ਨੂੰ ਇੰਨਾ ਸੋਹਣਾ ਬਣਾ ਦਿਓ, ਲਾਅ ਐਂਡ ਆਰਡਰ ਪੰਜਾਬ ਦਾ ਵਧੀਆ ਹੋਵੇ, ਇੱਥੇ ਕੋਈ ਡਰ ਨਾ ਹੋਵੇ, ਇੱਥੇ ਜਿਹੜਾ ਵਪਾਰੀ ਹੈ ਉਹ ਸੁਰੱਖਿਅਤ ਹੋਵੇ, ਇੱਥੇ ਜਿਹੜਾ ਨੌਜਵਾਨ ਹੈ ਇੱਥੇ ਰਹੇ, ਆਪਦਾ ਕੰਮ ਕਰੇ, ਆਪਦੀ ਮਿੱਟੀ ਦੀ ਸੇਵਾ ਕਰੇ, ਇੱਥੇ ਆਪਦੇ ਮਾਂ ਪਿਓ ਦੀ ਸੇਵਾ ਕਰੇ, ਉਹੋ ਜਿਹਾ ਪੰਜਾਬ ਬਣਾਓ। ਕਿਉਂ ਤੁਸੀਂ ਆਪਣੇ ਬੱਚੇ ਬਾਹਰ ਭੇਜ ਰਹੇ ਹੋ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਬੜੀ ਸੋਹਣੀ ਗੱਲ ਸੁਣਾਈ। ਉਹ ਕਹਿੰਦੇ ਮੈਨੂੰ ਇੱਕ ਬੰਦਾ ਆ ਕੇ ਕਹਿੰਦਾ ਵੀ ਸਿੱਧੂ ਸਾਹਿਬ ਤੁਸੀਂ ਵੀ ਬਾਹਰ ਚਲੇ ਜਾਓ, ਤੁਸੀਂ ਵੀ PR ਲੈ ਲਓ ਤੇ ਇੱਥੇ ਸਾਲ ਬਾਅਦ ਕੁਝ ਨਹੀਂ ਰਹਿਣਾ, 2-3 ਲੱਖ ਪੰਜਾਬੀ ਅਸੀਂ ਲੈ ਗਏ, 2-3 ਲੱਖ ਹੋਰ ਲੈ ਜਾਣਾ, ਹੁਣ ਅਸੀਂ ਨਵਾਂ ਪੰਜਾਬ ਬਣਾਉਣ ਲੱਗੇ ਹਾਂ। ਸਰਦਾਰ ਨਵਜੋਤ ਸਿੰਘ ਸਿੱਧੂ ਦਾ ਇੱਕੋ ਹੀ ਜਵਾਬ ਸੀ ਜਿਹੜਾ ਮੈਨੂੰ ਸਭ ਤੋਂ ਸੋਹਣਾ ਲੱਗਿਆ, ਮੇਰੇ ਦਿਲ 'ਚ ਘਰ ਕਰ ਗਿਆ। ਉਹ ਕਹਿੰਦੇ ਤੂੰ ਹਰਮੰਦਰ ਸਾਹਿਬ ਨੂੰ ਵੀ ਲੈ ਜਾਏਗਾ ਉੱਥੇ?
ਤੂੰ ਦਮਦਮਾ ਸਾਹਿਬ ਨੂੰ ਵੀ ਲੈ ਜਾਏਗਾ, ਤੂੰ ਇੱਥੇ ਦੀ ਮਿੱਟੀ ਨੂੰ ਵੀ ਲੈ ਜਾਏਗਾ, ਬਾਬੇ ਨਾਨਕ ਦੇ ਫਲਸਫੇ ਨੂੰ ਲੈ ਜਾਏਗਾ, ਤੂੰ ਪੰਜਾਬ ਨੂੰ ਕਿਵੇਂ ਲੈ ਕੇ ਜਾ ਸਕਦਾ? ਪੰਜਾਬ ਦੇ ਲੋਕ ਉੱਥੇ ਜਾ ਸਕਦੇ ਨੇ, ਬਟ ਜਿਹੜਾ ਪੰਜਾਬ ਹੈ, ਜਿਹੜੀ ਸਾਡੀ ਧਰਤੀ ਹੈ, ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਜਿਹਦੇ ਵਿੱਚੋਂ ਅਸੀਂ ਅਨਾਜ ਖਾ ਕੇ ਵੱਡੇ ਹੋਏ ਹਾਂ, ਜਿਹਦੇ ਵਿੱਚ ਉੱਗੇ ਹਾਂ, ਜਿਹਦੇ 'ਚ ਮਰਨਾ ਹੈ, ਉਹ ਧਰਤੀ ਇੱਥੇ ਹੀ ਰਹਿਣੀ ਹੈ। ਤੇ ਅਸੀਂ ਪੰਜਾਬ ਦੇ ਬੰਦੇ ਹਾਂ, ਇੱਥੇ ਇਹਨੂੰ ਪੰਜਾਬ ਨੂੰ ਮੁੜ ਸੁਰਜੀਤ ਕਰਾਂਗੇ, ਪੰਜਾਬ ਨੂੰ ਦੁਬਾਰਾ ਪੰਜਾਬ ਬਣਾਵਾਂਗੇ, ਸੋਨੇ ਦੀ ਚਿੜੀ ਬਣਾਵਾਂਗੇ, ਦੁਬਾਰਾ ਉਹੀ ਬੰਦੇ, ਉਹੀ ਬੱਚੇ ਜਿਹੜੇ ਪੰਜਾਬ ਨੂੰ ਛੱਡ ਕੇ ਗਏ ਨੇ, ਉਹਨਾਂ ਨੂੰ ਪੰਜਾਬ ਲੈ ਕੇ ਆਵਾਂਗੇ। ਇਹ ਸਾਡਾ ਸੁਪਨਾ ਹੈ, ਇਹ ਸਾਡਾ ਏਜੰਡਾ ਹੈ। ਮਾਫੀਆ ਮੁਕਤ ਪੰਜਾਬ, ਪੰਜਾਬ ਦੇ ਬੈਟਰ ਐਜੂਕੇਸ਼ਨ, ਪੰਜਾਬ ਦਾ ਹੈਲਥ ਸਿਸਟਮ ਬੈਟਰ, ਪੰਜਾਬ ਦਾ ਨੌਜਵਾਨ ਖੁਸ਼ਹਾਲ, ਪੰਜਾਬ ਦਾ ਕਿਸਾਨ ਖੁਸ਼ਹਾਲ, ਇਹਨੂੰ ਲੈ ਕੇ ਆਵਾਂਗੇ, ਪੰਜਾਬ ਦੇ ਭਾਈਚਾਰੇ ਨੂੰ ਤਗੜਾ ਕਰਾਂਗੇ। ਇਹੀ ਸਾਡਾ ਵਿਜ਼ਨ ਹੈ। ਇਸ ਲੋਕ ਸਮਝ ਨਹੀਂ ਰਹੇ, ਆਪਦੀਆਂ ਗੱਡੀਆਂ ਜਾਇਦਾਦਾਂ ਪਿੱਛੇ, ਆਪਦੀਆਂ ਜਨਰੇਸ਼ਨਾਂ ਪਿੱਛੇ ਪੈਸੇ ਇਕੱਠੇ ਕਰ ਰਹੇ ਨੇ, ਘਰ ਭਰ ਲੈਣਗੇ, ਕਿੰਨੇ ਹਜ਼ਾਰ ਕਰੋੜ ਕਮਾ ਲੈਣਗੇ, ਪਰ ਜਦੋਂ ਇਤਿਹਾਸ ਦੇ ਵਿੱਚ ਕਿਤੇ ਗੱਲ ਹੋਇਆ ਕਰੂਗੀ ਨਾ 100 ਸਾਲ ਬਾਅਦ, ਕਈ ਲੋਕਾਂ ਨੂੰ ਗਾਲਾਂ ਪੈਣਗੀਆਂ, ਕਈਆਂ ਦੇ ਨਾਮ ਸੁਨਹਿਰੀ ਅੱਖਰਾਂ 'ਚ ਲਿਖੇ ਜਾਣਗੇ, ਕਈਆਂ ਦੇ ਨਾਮਾਂ ਦੇ ਅੱਗੇ ਗੋਲਡ ਡਾਇਮੰਡ ਲਿਖਿਆ ਜਾਊਗਾ ਕਿ ਇਸ ਬੰਦੇ ਨੇ ਕੁਰਬਾਨੀ ਕੀਤੀ ਹੈ। ਤੇ ਤੁਸੀਂ ਅੱਜ ਵਾਸਤੇ ਨਾ ਕੰਮ ਕਰੋ, ਚੰਗੀਆਂ ਗੱਡੀਆਂ ਜਾਇਦਾਦਾਂ ਵਾਸਤੇ ਨਹੀਂ, ਆਉਣ ਵਾਲੇ ਭਵਿੱਖ ਵਾਸਤੇ ਜਦੋਂ ਤੁਹਾਡਾ ਹਿਸਟਰੀ 'ਚ ਨਾਮ ਲਿਖਿਆ ਜਾਊਗਾ ਨਾ, ਉਸ ਵਾਸਤੇ ਕੰਮ ਕਰੋ। ਮੇਰਾ ਇਹੀ ਹੈ, ਤੁਸੀਂ ਮੇਰਾ ਕੋਈ ਜਾਤੀ ਲੜਾਈ ਨਹੀਂ ਹੈਗੀ, ਮੇਰੀ ਕੋਈ ਸੌਰੀ ਨਿੱਜੀ ਲੜਾਈ ਨਹੀਂ ਹੈਗੀ, ਮੇਰੀ ਲੜਾਈ ਪੰਜਾਬ ਦੀ ਹੈ। ਤੁਸੀਂ ਇੱਕ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਐ ਸੋਚ ਲੈਂਦੇ ਹੋ ਕਿ ਉਹਦੇ ਖਿਲਾਫ ਤੁਸੀਂ ਬੋਲੀ ਜਾਂਦੇ ਹੋ ਕਿ ਉਹਦੇ ਨਾਲ ਸ਼ਾਇਦ ਕੋਈ ਬੋਲਣ ਵਾਲਾ ਨਹੀਂ, ਸਾਰਾ ਪੰਜਾਬ ਖੜਾ ਅੱਜ। ਜਦੋਂ ਤੁਸੀਂ ਕੋਈ ਗੱਲ ਕਹਿੰਦੇ ਹੋ ਸਾਰਾ ਪੰਜਾਬ ਸੁਣਦਾ ਤੇ ਸਾਰਾ ਪੰਜਾਬ ਅੱਜ ਸੋਸ਼ਲ ਮੀਡੀਆ ਤੇ ਤੁਹਾਨੂੰ ਗਾਲਾਂ ਕੱਢ ਰਿਹਾ। ਨਾ ਕਰੋ ਐਵੇਂ, ਪੰਜਾਬ ਨੂੰ ਬਚਾ ਲਓ। ਜੇ ਤੁਹਾਡੇ ਕੋਲ ਏਜੰਡਾ ਸਾਨੂੰ ਦਿਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਤੁਹਾਡੇ ਕੋਲ ਨਹੀਂ ਹੈਗਾ, ਆਓ ਸਾਡੇ ਕੋਲ, ਅਸੀਂ ਨਾਲ ਚੱਲਾਂਗੇ, ਪਰ ਇਮਾਨਦਾਰੀ ਨਾਲ, ਪਰ ਨੈਤਿਕਤਾ ਨਾਲ ਤੇ ਕਿਰਦਾਰ ਨਾਲ। ਕਿਰਦਾਰ ਡਿਵੈਲਪ ਕਰਾਂਗੇ, ਪੰਜਾਬ ਨੂੰ ਡਿਵੈਲਪ ਕਰਾਂਗੇ।
ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਸ਼ੈਰੀ ਰਿਆੜ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਤੋਂ ਕਿਉਂ ਕਰ ਰਹੇ ਨੇ, ਕਿਵੇਂ ਕਰ ਰਹੇ ਨੇ, ਇਹ ਸਾਰੇ ਲੋਕ ਜਾਣ ਚੁੱਕੇ ਆ ਕਿਉਂਕਿ ਉਹਨਾਂ ਦੀਆਂ ਸਿਆਸੀ ਰੈਲੀਆਂ ਲਗਾਤਾਰ ਹੋ ਰਹੀਆਂ ਨੇ।
Thank you.
ਪਬਲਿਕ ਮੀਟਿੰਗ ਕਹਿ ਲਓ ਉਹਨੂੰ ਜਾਂ ਲੋਕ ਮਿਲਣੀ ਕਹਿ ਲਓ, ਸਿਆਸੀ ਰੈਲੀ ਕਹਿ ਲਓ, ਕੁਝ ਵੀ ਨਾਮ ਦਿੱਤਾ ਜਾ ਸਕਦਾ। ਪਰ ਜਿਹੜੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗੱਲਾਂ ਕਹੀਆਂ ਨੇ ਨਵਜੋਤ ਸਿੰਘ ਸਿੱਧੂ ਦੇ ਬਾਰੇ, ਨਾਮ ਬੇਸ਼ੱਕ ਬਹੁਤ ਘੱਟ ਲਿਆ, ਪਰ ਉਹਨਾਂ ਨੇ ਟੀਕੇ ਲਾਉਣ ਤੱਕ ਦੀਆਂ ਗੱਲਾਂ ਕਹਿਤੀਆਂ, ਕਮਜ਼ੋਰ ਨਾ ਸਮਝੋ, ਪਰ ਉਸ ਦਾ ਜਵਾਬ ਦੇਣ ਦੇ ਲਈ ਸ਼ੈਰੀ ਰਿਆੜ ਨੇ ਜਿਹੜੀ ਗੱਲ ਆਖੀ ਹੈ, ਤੁਹਾਨੂੰ ਕਿਸ ਦੀ ਸਿਆਸਤ ਮਜ਼ਬੂਤ ਨਜ਼ਰ ਆਉਂਦੀ ਹੈ, ਤੁਸੀਂ ਕਿਸ ਪਾਸੇ ਖੜੇ ਹੋਏ ਆਪਣੇ ਆਪ ਨੂੰ ਦੇਖਦੇ ਹੋ, ਉਸ ਦੇ ਬਾਰੇ ਆਪਣੀ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਵੀ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.